ਤੁਸੀਂ ਦੇਖ ਰਹੇ ਹੋ Ajit WebTV, ਮੈਂ ਸਤਵੰਤ ਸਿੰਘ ਥਿਆੜਾ Nasrala ਤੋਂ। ਦਰਸ਼ਕੋ, ਅੱਜ ਅਸੀਂ ਪੁਰਹੀਰਾਂ ਵਿਖੇ ਪਹੁੰਚੇ ਹਾਂ, ਜਿੱਥੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਂ ਤੇ ਲੰਗਰ ਸੇਵਾ ਚੱਲ ਰਹੀ ਹੈ। ਜਦੋਂ ਵੀ ਪੰਜਾਬ ਤੇ ਕੋਈ ਆਫਤ ਬਣੀ ਤੇ ਇਸ ਸੰਸਥਾ ਨੇ ਮੋਹਰੀ ਹੋ ਕੇ ਆਪਣੀ ਸੇਵਾ ਨਿਭਾਈ। ਇਸ ਵੇਲੇ ਜਿਹੜੇ ਸਾਡੇ ਪੰਜਾਬ ਦੇ ਬਹੁਤੇ ਸ਼ਹਿਰ ਜਿਹੜੇ ਪਾਣੀ ਦੀ ਮਾਰ ਥੱਲੇ ਆ, ਪਾਣੀ ਦੇ ਵਿੱਚ ਡੁੱਬੇ ਪਏ ਆ, ਤੇ ਉਸ ਵੇਲੇ ਇਹ ਜਿਹੜੀ ਸੰਸਥਾ ਆ ਇਹ ਰੋਜ਼ਾਨਾ ਜਿਹੜਾ ਲੰਗਰ ਲੈ ਕੇ ਲੈ ਕੇ ਜਾ ਰਹੇ ਆ। ਜੋ ਕੁਦਰਤ ਕਰ ਰਹੀ ਆ, ਤੁਸੀਂ ਦੇਖੋ ਅਜੇ ਤੱਕ ਵੀ ਜਿਹੜਾ ਆ ਮੀਂਹ ਪੂਰਾ ਭਰ ਜੋਬਨ ਤੇ ਆ, ਪੂਰਾ ਪੈ ਰਿਹਾ। ਜਿੱਥੇ ਮੀਂਹ ਨੇ ਆਪਣੀ ਅੜੀ ਅੜਾਈ ਹੋਈ ਹੈ, ਉੱਥੇ ਜਿਹੜੀਆਂ ਸਾਡੀਆਂ ਇਹ ਸੰਸਥਾਵਾਂ ਆ, ਉਹ ਸੰਸਥਾਵਾਂ ਜਿਹੜੀਆਂ ਆ ਉਹ ਵੀ ਆਪਣਾ ਵੱਧ ਚੜ੍ਹ ਕੇ ਰੋਲ ਜਿਹੜਾ ਪਾ ਰਹੀਆਂ। ਤੁਹਾਨੂੰ ਮੈਂ ਦਿਖਾਲਦਾ, ਜਿੱਥੇ ਲੰਗਰ ਸੇਵਾ ਚੱਲ ਰਹੀ ਆ ਉਹਦੇ ਨਾਲ ਹੀ ਇਸ ਸੰਸਥਾ ਨੇ ਆ ਐਂਬੂਲੈਂਸਾਂ ਤਿਆਰ ਕੀਤੀਆਂ, ਜਿੱਥੇ ਕਿਸੇ ਨੂੰ ਜ਼ਰੂਰਤ ਹੈ ਐਂਬੂਲੈਂਸਾਂ ਜਾਂਦੀਆਂ। ਇਹ ਸਾਰਾ ਸਿਸਟਮ ਤੁਸੀਂ ਜਿਹੜਾ ਹੈ ਚਲਾ ਰਹੇ ਆ, ਬਹੁਤ ਵੱਡਾ ਪਰਉਪਕਾਰ ਆ, ਬੜਾ ਵੱਡਾ ਕੰਮ ਆ। ਇਹ ਕਿੱਦਾਂ ਚੱਲ ਰਿਹਾ ਜੀ?
ਹਾਂਜੀ ਹਾਂ। ਦੇਖੋ ਜੀ, ਇਹ ਉਪਕਾਰ ਤਾਂ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਚੱਲ ਰਿਹਾ। ਉਹਨਾਂ ਦੇ ਨਾਂ ਤੇ ਜਿਹੜੀ ਵੀ ਕੋਈ ਚੀਜ਼ ਚੱਲੂਗੀ, ਗੁਰੂਆਂ ਦੇ ਨਾਂ ਤੇ ਚੱਲੂਗੀ, ਉਹ ਫੇਲ ਨਹੀਂ ਹੋ ਸਕਦੀ, ਉਹ ਸਦਾ ਹੀ ਟੱਲ ਰਹਿਣੀ ਹੈ। ਤੇ ਜਿਹੜੇ ਸਾਡੇ ਮੇਨ ਨੇ, ਸਾਡੇ ਵੱਡੇ ਭਰਾ ਨੇ, ਉਹ ਅਮਰੀਕਾ ਰਹਿੰਦੇ ਨੇ, ਸਰਦਾਰ ਮਨਜੀਤ ਸਿੰਘ। ਉਹਨਾਂ ਦਾ ਆਹੀ ਪਿੰਡ ਆ ਪੁਰਹੀਰਾਂ। ਉਹਨਾਂ ਨੇ ਆਪਣੀ ਜ਼ਮੀਨ ਦੇ ਵਿੱਚ ਹੀ ਇਹ ਜਿਹੜੀ ਅਸਥਾਨ ਬਣਾਇਆ ਸੀਗਾ, ਪਰ ਉਹ ਆਪ ਜੀ ਸਾਹਮਣੇ ਨਹੀਂ ਆਉਂਦੇ। ਉਹਨਾਂ ਦਾ ਕਹਿਣਾ ਵੀ ਜੋ ਕੁਝ ਕਰ ਰਹੇ ਆ ਗੁਰੂ ਰਾਮਦਾਸ ਮਹਾਰਾਜ ਜੀ ਕਰ ਰਹੇ ਆ। ਤੇ ਉਹਨਾਂ ਨੇ ਜੋ ਵੀ ਆਪਣੇ ਛੋਟੇ ਭਰਾ ਨੂੰ ਸਮਝ ਕੇ ਆਪਣੇ ਨਾਲ ਉਹਨਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੋਈ ਆ। ਬਾਕੀ ਜੋ ਵੀ ਗਾਈਡੈਂਸ ਸਾਨੂੰ ਉਹ ਦਿੰਦੇ ਨੇ, ਜੋ ਵੀ ਸਾਨੂੰ ਸਲਾਹ ਦਿੰਦੇ ਨੇ, ਅਸੀਂ ਉਹਨਾਂ ਦੇ ਹਿਸਾਬ ਨਾਲ ਹੀ ਚੱਲਦੇ ਹਾਂ ਜੀ।
ਉੱਪਰ ਕੁਦਰਤ ਦਾ ਕਹਿਰ ਜਿਹੜਾ ਅਜੇ ਤੱਕ ਵਾਪਰ ਰਿਹਾ, ਤੁਸੀਂ ਇੱਥੋਂ ਪ੍ਰਸ਼ਾਦਾ ਤਿਆਰ ਕਰਕੇ ਲਿਜਾ ਰਹੇ ਆ।
ਹਾਂਜੀ ਹਾਂਜੀ।
ਕੀ ਜਦੋਂ ਜਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਆ, ਕੀ ਉਸ ਵੇਲੇ ਮਨ ਦੇ ਬਲਬਲੇ ਜਿਹੜੇ ਆ ਉਹ ਕਿਸ ਤਰ੍ਹਾਂ ਦੇ ਹੁੰਦੇ ਆ?
ਦੇਖੋ ਜੀ, ਮੈਂ ਕਹਿੰਦਾ ਵੀ ਜੇ ਮੈਂ ਕਈ ਵਾਰੀ ਗੱਲ ਸੋਚਦਾ ਹੁੰਦਾ ਨਾ ਜੀ, ਮੈਂ ਮਾਲਵੇ ਤੋਂ ਬਿਲੋਂਗ ਕਰਦਾ, ਜੇ ਸਾਡੇ ਕੋਲ ਜ਼ਿਮੀਂਦਾਰ ਦਾ ਚਾਰ ਕੁਆਂਟਲ ਝੋਨਾ ਘੱਟ ਨਿਕਲ ਗਿਆ ਨਾ ਜੀ ਕਿੱਲੇ ਚੋਂ, ਤੇ ਉਹ ਮੈਨੂੰ ਲੱਗਦਾ ਵੀ ਸੀਜ਼ਨ ਭਰ ਸੌਂਦਾ ਨਹੀਂ ਤੇ ਉਹ ਸਲਾਉਂਦਾ ਹੀ ਰਹਿੰਦਾ ਜੀ, ਮੇਰਾ ਇੱਥੇ ਚਾਰ ਕੁਆਂਟਲ ਘੱਟ ਨਿਕਲ ਗਿਆ। ਤੇ ਇਸ ਕਰਕੇ ਪ੍ਰਮਾਤਮਾ ਤੋਂ ਡਰਨਾ ਚਾਹੀਦਾ, ਰੱਬ ਦਾ ਨਾਂ ਲੈਣਾ ਚਾਹੀਦਾ, ਕਿਸੇ ਨਾਲ ਬੁਰਾ ਭਲਾ ਨਹੀਂ ਕਰਨਾ ਚਾਹੀਦਾ। ਅਸੀਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ।
ਤੁਹਾਡੇ ਤੇ ਬਚਪਨ ਤੋਂ ਇਦਾਂ ਦਾ ਹੀ ਸਾਡਾ ਸੁਭਾਅ ਸੀਗਾ ਜਾਂ ਜਦੋਂ ਦੇ ਸੇਵਾ ਦੇ ਵਿੱਚ ਆਏ ਆ ਉਦੋਂ ਤੋਂ ਇਹ ਨਿਮਰਤਾ ਜਿਹੜੀ ਆਈ ਆ?
ਵੈਸੇ ਤਾਂ ਜੀ ਪਹਿਲਾਂ ਤੋਂ ਜਿੱਦਾਂ ਕਿ ਹੈ ਤਾਂ ਇਦਾਂ ਦਾ ਹੀ, ਆਪਾਂ ਕਦੇ ਕਿਸੇ ਨੂੰ ਮਨਾ ਨਹੀਂ ਕੀਤਾ, ਉਦਾਂ ਹੀ ਕੋਈ ਕਹਿ ਦਿੰਦਾ ਸੀ ਨਾ ਵੀ ਜਾਣਾ ਜਾਂ ਕੋਈ ਕੰਮ ਹੈ, ਤੇ ਆਪਾਂ ਉਹਦੇ ਨਾਲ ਤੁਰ ਪਈਦਾ ਸੀਗਾ ਜੀ। ਤੇ ਇਸ ਟਾਈਮ ਜਦੋਂ ਬਾਬਾ ਜੀ ਮਨਜੀਤ ਸਿੰਘ ਮਿਲੇ ਨੇ ਮੈਨੂੰ ਦੋ ਹਜ਼ਾਰ ਪੰਜ ਦੇ ਵਿੱਚ, ਉਦੋਂ ਤੋਂ ਫਿਰ ਸਾਰਾ ਸਿਸਟਮ ਮੇਰਾ ਜੀ ਬਦਲ ਗਿਆ। ਮੈਂ ਪਹਿਲਾਂ ਕਲੀਨ ਸ਼ੇਪ ਸੀਗਾ, ਤੇ ਮਹਾਰਾਜ ਨੇ ਕਹਿੰਦੇ ਨਹੀਂ ਹੁੰਦੇ ਵੀ ਭਿਖਾਰੀਆਂ ਤੋਂ ਰਾਜ ਕਰਾਵੇ ਤੇ ਰਾਜ ਤੋਂ ਭਿਖਾਰੀ ਬਣਾਵੇ। ਸਾਡੇ ਨਾਲ ਤਾਂ ਜੀ ਉਹ ਚਮਤਕਾਰ ਹੋਇਆ ਮਹਾਰਾਜ ਗੁਰੂ ਰਾਮਦਾਸ ਮਹਾਰਾਜ ਨੇ। ਕਈ ਕਹਿੰਦੇ ਸਾਨੂੰ ਜੀ ਚਰਨਾਂ ਨਾਲ ਰੱਖ ਲਓ, ਅਸੀਂ ਸਾਨੂੰ ਤਾਂ ਗੁਰੂ ਰਾਮਦਾਸ ਮਹਾਰਾਜ ਨੇ ਗਲ ਨਾਲ ਲਾ ਲਿਆ ਜੀ।
ਕਿਨਕਾ ਇੱਕ ਜਿਸ ਜੀਵ ਵਸਾਵੇ ਨਾ, ਜਦੋਂ ਉਹਦੀ ਮਿਹਰ ਹੋ ਜਾਣੀ ਆ ਤੇ ਬੰਦੇ ਦਾ ਜੀਵਨ ਬਦਲ ਜਾਂਦਾ।
ਹਾਂਜੀ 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 ਬਦਲ ਜਾਂਦਾ ਜੀ।
ਤੁਹਾਡਾ ਜਿਹੜਾ ਜੀਵਨ ਬਦਲਿਆ ਤੇ ਇਸ ਵੇਲੇ ਤੁਹਾਡਾ ਜਿਹੜਾ ਪਰਿਵਾਰ ਆ ਉਹਨੂੰ ਤੁਸੀਂ ਕਿੱਦਾਂ ਛੱਡ ਕੇ ਇੱਥੇ ਹੀ ਰੋਜ਼ਾਨਾ ਦੀ?
ਹਾਂਜੀ ਹਾਂਜੀ ਪਰਿਵਾਰ ਮੇਰਾ ਪਿੰਡ ਰਹਿੰਦਾ, ਮੈਂ ਇੱਥੇ ਹੀ ਰਹਿੰਦਾ ਜੀ। ਰੋਜ਼ਾ- ਆਪਾਂ ਚੌਵੀ ਘੰਟੇ ਇੱਥੇ ਹਾਜ਼ਰ ਰਹੀਦਾ ਜੀ ਅਸਥਾਨ ਦੇ ਉੱਤੇ ਜੀ।
ਤੇ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਭਾਈ ਮਨਜੀਤ ਸਿੰਘ ਜੀ, ਉਹ ਕਦੋਂ ਆਉਂਦੇ ਆ ਜਾਂ ਕਿਹੜੇ ਤਰੀਕੇ ਨਾਲ ਇੱਥੇ ਕਿੱਦਾਂ ਸੇਵਾਵਾਂ ਉਹ ਭੇਜਦੇ ਆ ਜੀ?
ਹਾਂਜੀ ਹਾਂਜੀ ਉਹ ਦੇਖੋ ਜੀ, ਜ਼ਿਆਦਾ ਤਾਂ ਬਸ ਬਹੁਤ ਘੱਟ ਹੀ ਆਉਂਦੇ ਆ, ਸਾਲ ਦੇ ਵਿੱਚ ਦੋ ਕੁ ਗੇੜੇ ਹੀ ਲਾਉਂਦੇ ਆ ਜਾਂ ਵੱਧ ਤੋਂ ਵੱਧ ਤਿੰਨ ਜੀ। ਤੇ ਮਤਲਬ ਉਹਨਾਂ ਦਾ ਭਰੋਸਾ ਗੁਰੂ ਨਾਨਕ ਸਾਹਿਬ ਤੇ ਗੁਰੂ ਰਾਮਦਾਸ ਮਹਾਰਾਜ ਤੇ, ਬਸ ਉਹ ਤਾਂ ਗੁਰੂ ਰਾਮਦਾਸ ਮਹਾਰਾਜ ਦੀ ਗੱਲ ਹੀ ਕਰਦੇ ਆ ਜੀ, ਹੋਰ ਉਸ ਤੋਂ ਅੱਗੇ ਕੋਈ ਗੱਲ ਨਹੀਂ ਕਰਦੇ। ਉਹ ਕਹਿੰਦੇ ਜੋ ਕੁਝ ਕਰ ਰਹੇ ਆ, ਉਹ ਕਹਿੰਦੇ ਸਾਡੀ ਕੋਈ ਔਕਾਤ ਨਹੀਂ ਹੈ ਵੀ ਅਸੀਂ ਇਹਨੂੰ ਚਲਾ ਲਾਂਗੇ, ਅਸੀਂ ਤਾਂ ਇੱਕ ਕੱਪ ਚਾਹ ਨਹੀਂ ਪਿਆ ਸਕਦੇ ਕਿਸੇ ਨੂੰ ਜੇ ਬੰਦਾ ਇਨਸਾਨ ਚਾਹਵੇ। ਤੇ ਜੋ ਕੁਝ ਕਰਾ ਰਹੇ ਨੇ ਗੁਰੂ ਮਹਾਰਾਜ ਜੀ ਆਪ ਖੁਦ ਆਪ ਪ੍ਰਗਟ ਹੋ ਕੇ ਕਰਾ ਰਹੇ ਆ।
ਤੁਸੀਂ ਜਿਹੜਾ ਲੰਗਰ ਪ੍ਰਸ਼ਾਦੇ ਦਾ ਲੰਗਰ ਚਲਾਇਆ, ਦਵਾਈਆਂ ਦਾ ਲੰਗਰ ਵੀ ਚਲਾਤਾ, ਲੈਬੋਰਟਰੀਆਂ ਦੇ ਵਿੱਚ ਟੈਸਟ ਜਿਹੜੇ ਆ ਉਹ ਹੋ ਰਹੇ ਆ, ਲੋੜਵੰਦ ਜਿਹੜੇ ਤੁਹਾਡੇ ਕੋਲ ਆ ਕੇ ਟੈਸਟ ਕਰਵਾ ਰਹੇ ਆ, ਇਹ ਕਦੋਂ ਤੋਂ ਸ਼ੁਰੂ ਹੋਇਆ ਤੇ ਕਿੱਦਾਂ ਇਹ ਚੱਲ ਰਿਹਾ?
ਹਾਂਜੀ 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 ਟੈਸਟ ਕਰਾ ਰਹੇ। ਹਾਂਜੀ ਹਾਂਜੀ ਇਹ ਐਤਕੀ ਪੱਚੀ ਫਰਵਰੀ 'ਚ ਸ਼ੁਰੂ ਹੋਇਆ ਸੀਗਾ ਜੀ, ਤੇ ਬਿਲਕੁਲ ਕਿਸੇ ਤੋਂ ਪੈਸਾ ਨਹੀਂ ਲਿਆ ਜਾਂਦਾ, ਬਿਲਕੁਲ ਹਰ ਇੱਕ ਚੀਜ਼, ਨਾ ਕੋਈ ਪਰਚੀ ਦਾ ਪੈਸਾ, ਨਾ ਕੋਈ ਦਵਾਈ ਦਾ ਪੈਸਾ, ਨਾ ਕੋਈ ਟੈਸਟ ਦਾ ਪੈਸਾ, ਬਿਲਕੁਲ ਫ੍ਰੀ ਆ ਜੀ।
ਡੱਬੇ ਆ ਜੀ, ਇਹ ਕਿੱਦਾਂ ਤਿਆਰ ਕੀਤੇ ਆ ਜੀ?
ਇਹ ਵੈਸੇ ਸਪੈਸ਼ਲ ਤਿਆਰ ਕਰਾਈ ਦਿੱਲੀ ਤੋਂ। ਇਹਨਾਂ ਦੇ ਵਿੱਚ ਚੌਵੀ ਘੰਟੇ ਫੁਲਕਾ ਬਿਲਕੁਲ ਤਾਜ਼ਾ ਉੱਦਾਂ ਗਰਮ ਰਹਿੰਦਾ ਜੀ, ਤੇ ਸਬਜ਼ੀ ਵੀ ਉੱਦਾਂ ਦੀ ਜਿੱਦਾਂ ਦੀ ਪਾਈ ਉਦਾਂ ਦੀ ਨਿਕਲਣੀ ਜਦੋਂ ਜਾ ਕੇ ਵਰਤਾਵਾਂਗੇ।
ਇਹ ਕਿੰਨੀਆਂ ਆਈਟਮਾਂ ਜਿਹੜੀਆਂ ਅੱਜ ਆਪਾਂ ਭੇਜ ਰਹੇ ਹਾਂ ਜੀ?
ਅੱਜ ਇੱਕ ਤਾਂ ਪ੍ਰਸ਼ਾਦਾ ਹੋ ਗਿਆ ਜੀ, ਇੱਕ ਚਾਵਲ ਹੋ ਗਿਆ ਜੀ, ਇੱਕ ਕੜੀ ਤੇ ਇੱਕ ਪ੍ਰਸ਼ਾਦ ਆ ਜੀ, ਹਲਵਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹਦਾ ਕੋਈ ਸ਼ਡਿਊਲ ਤੁਸੀਂ ਜਾਂ ਤੁਸੀਂ ਰੂਟੀਨ ਦੇ ਵਿੱਚ ਬਣਾਇਆ ਜੀ, ਜਾਂ ਜਿਹਦਾ ਹਫ਼ਤੇ ਦੇ ਸੱਤ ਦਿਨ ਹੁੰਦੇ?
ਨਹੀਂ, ਸਾਡਾ ਵੱਖਰਾ ਵੱਖਰਾ ਮੀਨੂ ਹੁੰਦਾ ਜੀ। ਜਿਵੇਂ ਅੱਜ ਬੁੱਧਵਾਰ ਆ, ਬੁੱਧਵਾਰ ਸਾਡੇ ਕੜੀ ਚੌਲ ਹੀ ਹੁੰਦੇ ਆ ਜੀ। ਕੜੀ ਚੌਲ ਪ੍ਰਸ਼ਾਦਾ, ਤੇ ਜਿੱਦਾਂ ਵਾਈਟ ਚਨੇ ਹੋ ਗਏ, ਕਾਲੇ ਚਨੇ ਹੋ ਗਏ, ਰਾਜਮਾਂਹ ਹੋ ਗਏ।
ਠੀਕ ਹੈ, ਠੀਕ ਹੈ ਜੀ।
ਤੇ ਦਾਲ ਤਾਂ ਅਸੀਂ ਉਹੀ ਬਣਾਉਂਦੇ, ਉੱਦਾਂ ਖਰੀਦਦੇ ਨਹੀਂ, ਦਾਲ ਅਸੀਂ ਉਹੀ ਬਣਾਉਂਦੇ ਜਿਹੜੀ ਸੇਵਾ ਚ ਆਉਂਦੀ, ਉਹ ਵੀ ਹੈਗਾ ਹਫ਼ਤੇ 'ਚ ਇੱਕ ਵਾਰ। ਸਾਡੀ ਦੂਜਾ ਕਿਚਨ ਆ ਜਿਹੜੀ ਉਹ ਹੈਗੀ ਆ ਮੁਕਤਸਰ ਸਾਹਿਬ, ਪਿੰਡ ਮਧੀਰ, ਗਿੱਦੜਬਾਹਾ ਜੀ।
ਅੱਛਾ ਜੀ, ਅੱਛਾ ਠੀਕ ਹੈ ਜੀ।
ਉਧਰੋਂ ਜਿਹੜੀਆਂ ਫਾਜ਼ਿਲਕਾ, ਅਬੋਹਰ, ਫਿਰੋਜ਼ਪੁਰ, ਮਾਨਸਾ, ਫਰੀਦਕੋਟ, ਦੂਜੇ ਉਧਰੋਂ ਚੱਲਦੀਆਂ, ਬਠਿੰਡਾ ਵਗੈਰਾ, ਸੰਗਰੂਰ ਤੇ ਗਿੱਦੜਬਾਹਾ ਵਗੈਰਾ, ਉਹ ਉਧਰੋਂ ਚੱਲਦੀਆਂ ਜੀ ਸਾਰੀਆਂ ਗੱਡੀਆਂ।
ਜਿਹੜੀਆਂ ਟੋਟਲ ਸਾਡੀਆਂ ਗੱਡੀਆਂ ਆਪਣੀਆਂ ਕਿੰਨੀਆਂ ਚੱਲਦੀਆਂ?
ਪੰਜਾਹ ਗੱਡੀਆਂ ਜੀ ਸਾਡੀਆਂ, ਵੈਸੇ ਪੰਤਾਲੀ ਕੁ ਗੱਡੀਆਂ ਸਾਡੀਆਂ ਚੱਲਦੀਆਂ, ਪੰਜ ਸਾਡੇ ਕੋਲ ਸਪੇਅਰ ਹੁੰਦੀਆਂ ਜੀ। ਕੋਈ ਐਮਰਜੈਂਸੀ ਹੋ ਜਾਏ ਤਾਂ ਮਗਰ ਗੱਡੀ ਕੋਈ ਕੋਈ ਖਰਾਬੀ ਆ ਗਈ, ਕੋਈ ਐਕਸੀਡੈਂਟ ਵਗੈਰਾ ਹੋ ਗਿਆ।
ਠੀਕ ਹੈ।
ਸਾਡਾ ਜੀ ਸੈਟਅਪ ਬਹੁਤ ਵਧੀਆ ਸਾਡਾ, ਜਿੱਦਾਂ ਕਿ ਸਾਰਾ ਕੁਝ ਸੈਟਅਪ ਸਿਲੰਡਰਾਂ ਦੇ ਬਣਦਾ ਜੀ। ਸਾਡਾ ਦੋ ਚਾਰ ਪੰਜ ਬੰਦੇ ਹੀ ਸਾਡਾ, ਜੇ ਲੱਖ ਬੰਦੇ ਦਾ ਲੰਗਰ ਲੰਗਰ ਬਣਾਉਣਾ ਜੀ, ਪੰਜ ਕੁ ਬੰਦੇ ਹੀ ਅਸੀਂ ਦਿਨੇ ਤਿਆਰੀ ਕਰ ਲੈਂਦੇ ਆ ਜੀ, ਤੇ ਪੰਜ ਕੁ ਬੰਦੇ ਸਾਡਾ ਲੰਗਰ ਬਣਾ ਦਿੰਦੇ, ਚਾਰਾਂ ਕੁ ਘੰਟੇ ਚ ਬਣ ਜਾਂਦਾ।
ਇਹ ਜਿਹੜੀਆਂ ਗੱਡੀਆਂ ਆ ਤੁਸੀਂ ਹੁਣ ਇਸ ਵੇਲੇ ਹੜ੍ਹ ਪੀੜਤਾਂ ਲਈ ਭੇਜ ਰਹੇ ਆ, ਜਿਹੜੀਆਂ ਤੁਹਾਡੀਆਂ ਗੱਡੀਆਂ ਪੀਜੀਆਈ ਜਾਂਦੀਆਂ ਸੀ, ਲੁਧਿਆਣੇ ਜਾਂਦੀਆਂ ਜਾਂ ਅੰਮ੍ਰਿਤਸਰ ਜਾਂਦੀਆਂ, ਹਸਪੀਟਲਾਂ 'ਚ ਜਾਂਦੀਆਂ, ਫਿਰ ਉਹਨਾਂ ਨੂੰ ਰੋਕਿਆ ਗਿਆ ਜਾਂ ਕਿੱਦਾਂ ਚੱਲ ਰਿਹਾ ਜੀ?
ਹਾਂਜੀ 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 ਨਹੀਂ, ਕੁਛ ਵੰਡ ਕੇ ਚਲਾ ਰਹੇ ਹਾਂ ਗੱਡੀਆਂ, ਜਿੱਦਾਂ ਕਿ ਅੱਜ ਆ ਜਿਹੜੀਆਂ ਅੱਜ ਸਾਰੇ ਪਾਸੇ ਜਾਣੀਆਂ ਜੀ, ਤੇ ਪੀੜਤ ਵਾਲੇ ਜਿਹੜੇ ਰਾਹੜ ਵਾਲੇ ਪਾਸੇ ਉਧਰ ਗੱਡੀਆਂ ਅਸੀਂ ਵੱਧ ਚਲਾਈ, ਜਿਵੇਂ ਸਾਡੇ ਕੋਲ ਪੰਜ ਗੱਡੀਆਂ ਸਪੇਅਰ ਹੈ ਤੇ ਉਹ ਅਸੀਂ ਫਿਰ ਉਧਰ ਨੂੰ ਚਲਾਤੀਆਂ ਜੀ, ਤੇ ਹਸਪੀਟਲਾਂ 'ਚ ਗੱਡੀਆਂ ਜਾ ਹੀ ਰਹੀਆਂ ਰੂਟੀਨ ਦੇ ਵਿੱਚ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਸਾਡੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਜਿਹੜਾ ਇਹ ਲੰਗਰ ਚੱਲਦਾ ਆ, ਤੁਸੀਂ ਦੇਖੋ ਕਿ ਕਿਹੜੇ ਤਰੀਕੇ ਦੇ ਨਾਲ ਤੁਹਾਨੂੰ ਇੱਥੇ ਜਿਹੜੀ ਹਰ ਇੱਕ ਚੀਜ਼ ਅਵੇਲੇਬਲ ਜਿਹੜੀ ਆ ਮਿਲ ਰਹੀ ਆ, ਤੇ ਇਹਨਾਂ ਨੇ ਜਿਹੜਾ ਬਿਲਕੁਲ ਜਿਹੜਾ ਸਜਾਇਆ ਆ ਉਹਨੂੰ, ਜਿਹੜੀ ਕੱਲੀ ਕੱਲੀ ਚੀਜ਼ ਜਿਹੜੀ ਆ ਉਹਨੂੰ ਬੜਾ ਵਧੀਆ ਤਰੀਕੇ ਦੇ ਨਾਲ ਮੇਨਟੇਨ ਕਰਕੇ ਰੱਖਿਆ ਹੋਇਆ। ਤੁਸੀਂ ਦੇਖੋ ਕਿ ਦਾਲਾਂ, ਘੇ, ਤੇਲ, ਲੂਣ, ਜਿਹੜੇ ਆ ਆਟੇ ਦੇ ਜਿਹੜੇ ਆ ਥੈਲੇ ਹੈਗੇ ਆ ਤੇ ਦਾਲਾਂ ਦੇ ਜਿਹੜੇ ਥੈਲੇ ਆ ਉਹ ਵੱਖਰੇ ਵੱਖਰੇ ਆ। ਤੁਸੀਂ ਦੇਖੋ ਕਿੱਦਾਂ ਮਹਾਰਾਜ ਦੀ ਅਪਾਰ ਕਿਰਪਾ ਹੋਈ ਓ ਆ। ਇਹ ਮਸ਼ੀਨ ਦਾ ਕੀ ਕੰਮ ਆ ਜੀ?
ਇਹ ਓਵਨ ਆ ਜੀ, ਬਿਸਕੁਟ ਬਣਦੇ ਆ ਜੀ, ਜਿਹੜੇ ਆਪਾਂ ਬੇਕਰੀ ਦਾ ਸਿਸਟਮ, ਸਾਡਾ ਬੇਕਰੀ ਸਾਡੀ ਆਪਣੀ ਆ ਜੀ।
ਬਿਸਕੁਟ ਜਿਹੜੇ ਆ ਸਵੇਰ ਨੂੰ ਚਾਹ ਨਾਲ ਦਿੱਤੇ ਜਾਂਦੇ, ਉਹ ਆਪ ਤਿਆਰ ਕੀਤੇ ਜਾਂਦੇ ਆ।
ਆਹ ਬਿਸਕੁਟ ਵਾਲੀ ਮਸ਼ੀਨ ਹੈ, ਆਟੋਮੈਟਿਕ ਬਿਸਕੁਟ ਬਣਾਉਂਦੀ ਹੈ ਜੀ।
ਅੱਸੀ ਕਿਲੋ ਬਿਸਕੁਟ ਇਹ ਕੱਲੀ ਮਸ਼ੀਨ ਇੱਕ ਘੰਟੇ 'ਚ ਬਣਾਉਂਦੀ ਹੈ ਜੀ। ਆਹ ਤੁਹਾਡੇ ਆਹ ਜਿਹੜੀਆਂ ਮਸ਼ੀਨਾਂ ਆ, ਤੇ ਮਸ਼ੀਨ ਬਾਰੇ ਦੱਸਿਓ ਭਾਜੀ।
ਇਹ ਜੀ ਪੀਜ਼ੇ ਵਾਲੀ ਮਸ਼ੀਨ ਆ ਜੀ, ਇਹ ਪੀਜ਼ੇ ਵਾਲੀ ਮਸ਼ੀਨ ਆ ਜੀ, ਪੀਜ਼ੇ ਵਾਲੀ।
ਹਾਂਜੀ, ਇਹਦੇ ਇਸ ਮਸ਼ੀਨ ਦੇ ਵਿੱਚ ਜਿਹੜਾ ਪੀਜ਼ਾ ਤਿਆਰ ਕੀਤਾ ਜਾਂਦਾ।
ਹਾਂਜੀ, ਹਰ ਸੰਡੇ ਨੂੰ ਪੀਜ਼ਾ ਲੱਗਦਾ ਜੀ ਇੱਥੇ ਸੰਗਤਾਂ ਵਾਸਤੇ, ਤੇ ਹਰ ਰੋਜ਼ ਹਰ ਸੰਡੇ ਅਸੀਂ ਪੀਜ਼ਾ ਬਣਾਉਂਦੇ ਹਾਂ।
ਅੱਛਾ ਜੀ, ਠੀਕ ਆ ਜੀ। ਆਹ ਦੇਖੋ ਆਟਾ ਤਿਆਰ ਆ, ਆਟਾ ਤਿਆਰ ਵਾ ਤੇ ਉਧਰ ਭਾਈ ਸਾਹਿਬ ਸਾਡੇ ਜਿਹੜੇ ਹੈਗੇ ਆ ਉਹ ਜਿਹੜਾ ਆ ਆਟਾ ਮਸ਼ੀਨ ਦੇ ਵਿੱਚ ਪਾ ਰਹੇ ਆ। ਉਹਦੇ ਨਾਲ ਜਿਹੜਾ ਆ ਅੱਗੇ ਜਾ ਕੇ ਉਹਦਾ ਪੇੜਾ ਬਣਦਾ। ਪੇੜੇ ਤੋਂ ਬਾਅਦ ਆ ਮੈਂ ਭਾਈ ਸਾਹਿਬ ਨੂੰ, ਕੈਮਰਾਮੈਨ ਨੂੰ ਆਪਣੇ ਨੂੰ ਕਹੂੰਗਾ ਕਿ ਆਹ ਦਿਖਾ ਲਓ ਕਿ ਕਿੱਦਾਂ ਜਿਹੜਾ ਆ ਉਹ ਪੇੜਾ ਵੇਲਿਆ ਜਾਂਦਾ। ਉਸ ਤੋਂ ਬਾਅਦ ਜਿਹੜੀ ਆ ਰੋਟੀ ਆ ਇਹ ਬਣ ਕੇ ਜਿਹੜੀ ਆ ਅੱਗੇ ਜਾ ਕੇ ਤਿਆਰ ਹੋ ਰਹੀ ਆ। ਅੱਗੇ ਮੋਹਰੇ ਮੇਰੇ ਭਾਈ ਸਾਹਿਬ ਜਿਹੜੇ ਸੇਵਾਦਾਰ ਲੱਗੇ ਹੋ ਆ, ਉਹ ਜਿਹੜੇ ਪ੍ਰਸ਼ਾਦੇ ਆ ਉਹਨਾਂ ਨੂੰ ਚੱਕ ਕੇ ਨਾਲੋਂ ਨਾਲ ਆਹ ਦੇਖੋ ਪੈਕ ਕਰ ਰਹੇ ਆ। ਬਕਾਇਦਾ ਰੋਟੀ ਜਿਹੜੀ ਆ ਘੇ ਦੇ ਨਾਲ ਚੋਪੜੀ ਜਾ ਰਹੀ ਆ। ਤੇ ਜੇ ਸਾਨੂੰ ਐਮਰਜੈਂਸੀ ਦੇ ਵਿੱਚ ਕਿਤੇ ਪ੍ਰਸ਼ਾਦਾ ਤਿਆਰ ਕਰਨਾ ਪਵੇ ਤਾਂ ਕਿੰਨੇ ਕੁ ਪ੍ਰਸ਼ਾਦੇ ਅਸੀਂ ਤਿਆਰ ਕਰ ਸਕਦੇ?
ਮੈਂ ਕਿਹਾ ਜੀ ਘੰਟੇ ਦੇ ਵਿੱਚ ਅਸੀਂ ਲੱਖਾਂ ਬੰਦੇ ਦਾ ਲੰਗਰ ਤਿਆਰ ਕਰਕੇ ਭੇਜ ਸਕਦੇ ਹਾਂ, ਸਬਜ਼ੀ ਬਣਾਉਣ ਤੱਕ ਲੈ ਕੇ ਤੇ ਇੱਧਰ ਪ੍ਰਸ਼ਾਦਿਆਂ ਤੱਕ ਜੀ।
ਮੈਨੂੰ ਇੱਕ ਹੋਰ ਖਾਸੀਅਤ ਇੱਥੇ ਦਿਸੀ ਆ ਕਿ ਇੱਕ ਛੋਟੀ ਜਿਹੀ ਰੇਹੜੀ ਤੇ ਚਲੇ ਜਾਓ ਤੇ ਉਹ ਸਾਰੀ ਰੇਹੜੀ ਜਿਹੜੀ ਆ ਉਹ ਮੱਖੀਆਂ ਨਾਲ ਭਰੀ ਹੁੰਦੀ ਆ, ਜਾਂ ਕੋਈ ਹੋਰ ਜਿਹੜੇ ਆ ਕੀਟ ਪਤੰਗੇ ਮੱਛਰ ਵਗੈਰਾ ਤੁਰੇ ਹੁੰਦੇ ਆ। ਮੈਨੂੰ ਇੱਥੇ ਅਜੇ ਤੱਕ ਇੱਕ ਮੱਖੀ ਨਹੀਂ ਦਿਸੀ। ਇਹ ਕਿਹੜੇ ਤਰੀਕੇ ਨਾਲ ਤੁਸੀਂ ਇਹ ਇੰਨੀ ਸਫਾਈ ਜਿਹੜੀ ਆ ਜੀ?
ਕੋਈ ਸਾਡੇ ਜਿੱਦਾਂ ਆਪਾਂ ਕਹਿੰਦੇ ਹੁੰਦੇ ਵੀ ਇਹ ਅਮਰੀਕਾ ਨਾਲ ਜੁੜਿਆ ਹੋਇਆ ਸਥਾਨ ਹੈ ਜੀ, ਬਾਬਾ ਮਨਜੀਤ ਸਿੰਘ ਇਸ ਗੱਲ ਤੇ ਬਹੁਤ ਖਿਆਲ ਰੱਖਦੇ ਆ। ਉਹ ਸਾਨੂੰ ਹਰ ਰੋਜ਼ ਕੈਮਰੇ ਚੱਲਦੇ ਆ, ਸਾਨੂੰ ਜਿੱਦਾਂ ਵੀ ਕੋਈ ਉਹਨਾਂ ਨੂੰ ਲੱਗਦੀ ਆ ਪ੍ਰੋਬਲਮ ਉਹ ਸਾਡੇ ਨਾਲ ਗੱਲ ਕਰਕੇ ਸਾਨੂੰ ਸਮਝਾਉਂਦੇ ਵੀ ਤੁਸੀਂ ਇਹ ਟੋਇਲਟ ਇੱਦਾਂ ਕਰੋ ਤੁਸੀਂ। ਇਸ ਕਰਕੇ ਉਹਨਾਂ ਦੇ ਮੁਤਾਬਕ ਹੀ ਇਹ ਜਿਹੜੀ ਸੇਵਾ ਨਹੀਂ ਸਾਡੀ ਚੱਲ ਰਹੀ ਹੈ।
ਇੱਕ ਕੜਾਹੇ ਦੇ ਨਾਲ ਕਿੰਨੇ ਕੁ ਬੰਦਿਆਂ ਦਾ ਜਿਹੜਾ ਇਹ?
ਉਹ ਲੱਗਦਾ ਵੀਹ ਪੱਚੀ ਹਜ਼ਾਰ ਬੰਦਾ ਭੁਗਤ ਜਾਂਦਾ ਉਹਨਾਂ ਜੀ, ਵੀਹ ਹਜ਼ਾਰ ਬੰਦਾ ਨਾ ਜੀ, ਮਤਲਬ ਸਾਡਾ ਪਝੱਤਰ ਹਜ਼ਾਰ ਦਾ ਖਾਣਾ ਜਾਂਦਾ ਹਰ ਰੋਜ਼, ਤੇ ਮਤਲਬ ਉੱਧਰਲਾ ਪਾਈਏ ਪੱਚੀ ਤੀਹ ਉੱਧਰੋਂ ਚੱਲਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਪ੍ਰਸ਼ਾਦ ਬਣਾਇਆ ਜੀ ਅੱਜ, ਤੇ ਬੁੱਧਵਾਰ ਨਾਲ ਵੀ ਚਲੋ ਇਹਦੇ ਨਾਲ ਜਿਹੜਾ ਹਲਵਾ ਹੁੰਦਾ ਜੀ, ਹਲਵਾ ਜਾਂ ਕੋਈ ਕਹਿੰਦਾ ਸਾਨੂੰ ਖੀਰ ਬਣਾਓ, ਉਹਦੇ ਕਰਕੇ ਫਿਰ ਇਹ ਚੱਲਦੀ ਰਹਿੰਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਕਹਿੰਦੇ ਆ ਕਿ ਇਹ ਇਦਾਂ ਹੀ ਗਰਮੋਂ ਹੀ ਗਰਮ ਨਿਕਲਣਾ, ਜਿੱਥੇ ਜਾ ਕੇ ਇਹਨੂੰ ਖੋਲਿਆ ਜਾਊਗਾ ਇਦਾਂ ਹੀ ਗਰਮ ਹੋਊਗਾ। ਇਹਦੀ ਕਪੈਸਿਟੀ ਕਿੰਨੀ ਕੁ ਹੈ ਜੀ, ਕਿੰਨਾ ਟਾਈਮ?
ਇਹ ਇਹ ਪੰਜਾਹ ਲੀਟਰ ਦਾ ਜੀ ਇੱਕ, ਉੱਦਾਂ ਚੌਵੀ ਘੰਟੇ ਦੇ ਇਦਾਂ ਦਾ ਹੀ ਰਹੂਗਾ ਪਾਇਆ ਵਾ।
ਇਸ ਤਰ੍ਹਾਂ ਦੀ ਜਿਹੜੀ ਆ ਭਾਫ ਆ ਜਾਂ ਧੂਆਂ ਆ, ਉਹਦੇ ਲਈ ਕਿੱਦਾਂ ਦੇ ਉਪਰਾਲੇ ਕੀਤੇ ਵਾ। ਬਾਬੇ ਵੀ ਆਪਣਾ ਜਿਹੜੀਆਂ ਲੰਗਰ ਸੇਵਾਵਾਂ ਜਿਹੜੀਆਂ ਤਿਆਰ ਕਰਦੇ ਆ, ਸਾਧੂ ਸੰਤ ਮਹਾਂਪੁਰਸ਼ ਵੀ ਤਿਆਰ ਕਰਦੇ ਆ, ਪਰ ਇਦਾਂ ਦੀ ਰਸੋਈ ਜਿਹੜੀ ਆ ਜਾਂ ਇਹਨਾਂ ਦਾ ਕੰਮ ਆ ਜਿਹੜਾ, ਜਿੱਦਾਂ ਦੀ ਇਹਨਾਂ ਨੇ ਸਫਾਈ ਕੀਤੀ ਆ, ਇਹ ਬੜਾ ਸ਼ਲਾਘਾਯੋਗ ਆ। ਪੌਣੇ ਅੱਠ ਦਾ ਸਮਾਂ ਆ। ਕੁਦਰਤ ਦਾ ਤੁਸੀਂ ਦੇਖੋ ਇਸ ਵੇਲੇ ਹਿਸਾਬ ਕਿਤਾਬ, ਤੇ ਇੰਨੇ ਦਿਨ ਹੋ ਗਏ ਆ, ਇਸ ਵੇਲੇ ਵੀ ਲਗਾਤਾਰ ਜਿਹੜਾ ਆ ਮੀਂਹ ਜਿਹੜਾ ਵਰਸ ਰਿਹਾ। ਤੁਸੀਂ ਆਪ ਦੇਖ ਸਕਦੇ ਆ ਕਿ ਗੱਡੀਆਂ ਜਿਹੜੀਆਂ ਆ ਆਪੋ ਆਪਣੇ ਰੂਟ ਨੂੰ, ਆਪਣੋ ਆਪਣੀ ਲਾਈਨ ਨੂੰ ਇਹ ਗੱਡੀਆਂ ਜਿਹੜੀਆਂ ਨਿਕਲ ਪਈਆਂ। ਕਿਸੇ ਨੇ ਸੁਲਤਾਨਪੁਰ ਜਾਣਾ, ਕਿਸੇ ਨੇ ਕਰਤਾਰਪੁਰ ਜਾਣਾ, ਕਿਸੇ ਨੇ ਗੁਰਦਾਸਪੁਰ ਜਾਣਾ, ਕਿਸੇ ਨੇ ਲੋਕਲ ਹੁਸ਼ਿਆਰਪੁਰ ਰਹਿਣਾ, ਲੁਧਿਆਣੇ ਜਾਣਾ, ਪੀਜੀਆਈ ਜਾਣਾ, ਮਲੇਰਕੋਟਲਾ ਜਾਣਾ ਤੇ ਫਿਰੋਜ਼ਪੁਰ ਜਾਣਾ, ਪਟਿਆਲੇ ਜਾਣਾ, ਕਿੱਥੇ ਕਿੱਥੇ ਜਾਣਾ। ਇਹ ਗੱਡੀਆਂ ਦੇ ਜਿਹੜੇ ਵੱਖ-ਵੱਖ ਰੂਟ ਜਿਹੜੇ ਆ ਇਹ ਬਣੇ ਹੋਏ ਆ। ਧੰਨ ਹੈ ਇਹ ਸੇਵਾਦਾਰ, ਧੰਨ ਆ ਉਹ ਸਾਡੇ ਸਤਿਕਾਰਯੋਗ ਮਨਜੀਤ ਸਿੰਘ ਜੀ, ਧੰਨ ਆ ਸਾਡੇ ਜਿਹੜੇ ਆ ਮੁੱਖ ਪ੍ਰਬੰਧਕ ਇੱਥੇ ਆ ਲਿਆਕਤ ਸਿੰਘ ਜੀ ਬਰਾੜ, ਜਿਹੜੇ ਇਹਨਾਂ ਸੇਵਾਦਾਰਾਂ ਨੂੰ ਲਾਈਨ ਬੰਦ ਕਰਕੇ ਰੋਜ਼ਾਨਾ ਜਿਹੜੀਆਂ ਉਹ ਸੇਵਾਵਾਂ ਕਰਾ ਰਹੇ ਆ। ਤੁਸੀਂ ਦੇਖੋ ਗੱਡੀਆਂ ਦੀ ਜਿਹੜੀ ਆ ਉਹ ਲਗਾਤਾਰ ਜਿਹੜੀ ਆ ਲਾਈਨ ਆ ਉਹ ਚੱਲ ਰਹੀ ਆ। ਸੇਵਾਵਾਂ ਵੱਡੀਆਂ ਆ, ਲੱਖਾਂ ਦੀ ਤਦਾਦ ਦੇ ਵਿੱਚ ਰੋਜ਼ਾਨਾ ਲੋਕਾਂ ਦੇ ਲਈ ਜਿਹੜਾ ਲੰਗਰ ਤਿਆਰ ਹੋ ਰਿਹਾ। ਤੇ ਤੁਸੀਂ ਦੇਖੋ ਕਿ ਆ ਸੇਵਾਦਾਰ ਜਿਹੜੇ ਆ ਆ ਤੁਸੀਂ ਦੇਖੋ ਮੁੱਠੀ ਭਰ ਸੇਵਾਦਾਰ ਜਿਹੜੇ ਹੈਗੇ ਆ। ਮੈਂ ਆਪਣੇ ਵੀਰ ਨੂੰ ਕਹੂੰਗਾ ਕਿ ਇੱਕ ਵਾਰੀ ਲਾਗੇ ਜਾ ਕੇ ਇਹਨਾਂ ਦਾ ਜਿਹੜੇ ਆ ਚਿਹਰੇ ਆ ਇੱਕ ਵਾਰੀ ਜ਼ਰੂਰ ਦਿਖਾਲੇ ਜਾਣ ਕਿ ਮੁੱਠੀ ਭਰ ਸੇਵਾਦਾਰ ਜਿਹੜੇ ਆ ਲੱਖਾਂ ਦੀ ਤਦਾਦ ਦੇ ਵਿੱਚ ਲੋਕਾਂ ਦੇ ਲਈ ਲੰਗਰ ਜਿਹੜਾ ਆ ਇਹ ਤਿਆਰ ਕਰਦੇ ਆ। ਬਾਬੇ ਨਾਨਕ ਦੀ ਜਿਹੜੀ ਕਿਰਪਾ ਆ ਤੇ ਇਹਨਾਂ ਦੇ ਜਿਹੜੇ ਮਨਾਂ ਦੇ ਵਿੱਚ ਜਿਹੜਾ ਆ ਉਹ ਰੱਬ ਆਪ ਵਸਦਾ, ਉਹ ਪ੍ਰਮਾਤਮਾ ਆਪ ਵਸਦਾ, ਉਹ ਅਕਾਲ ਪੁਰਖ ਜਿਹੜਾ ਵਾਹਿਗੁਰੂ ਆ ਉਹ ਆਪ ਵਸਦਾ ਆ। ਹੁਣ ਤੁਹਾਨੂੰ ਸੰਸਥਾ ਵੱਲੋਂ ਜਿਹੜੀ ਆ ਲੈਬੋਰਟਰੀ ਇੱਥੇ ਖੋਲੀ ਗਈ ਆ, ਤੁਸੀਂ ਦੇਖੋ ਕਿ ਫ੍ਰੀ ਚੈੱਕਅਪ, ਫ੍ਰੀ ਟੈਸਟ ਤੇ ਫ੍ਰੀ ਦਵਾਈਆਂ, ਇਹ ਜਿਹੜੀ ਸੇਵਾ ਆ ਇਹ ਸੰਸਥਾ ਵੱਲੋਂ ਜਿਹੜੀ ਕੀਤੀ ਜਾ ਰਹੀ ਆ। ਤੇ ਆਹ ਤੁਸੀਂ ਦੇਖੋ ਲੋਕਾਂ ਦੀ ਜਿਹੜੀ ਆ ਲਾਈਨ ਆ, ਆਹ ਲੋਕ ਆਪੋ ਆਪਣੀ ਬਾਰੀ ਦੇ ਵਿੱਚ ਜਿਹੜੇ ਬੈਠੇ ਆ, ਇਹਨਾਂ ਨੇ ਆਪਣੇ ਟੈਸਟ ਕਰਾਉਣੇ ਆ, ਇਹਨਾਂ ਨੇ ਡਾਕਟਰ ਸਾਹਿਬ ਜਿਹੜੇ ਬੈਠੇ ਆ ਉਹਨਾਂ ਤੋਂ ਦਵਾਈਆਂ ਲੈਣੀਆਂ। ਸਾਡੇ ਜਿਹੜੇ ਆ ਰਿਟਾਇਰ ਡੀਐਚਓ ਸਾਹਿਬ, ਜਿਨ੍ਹਾਂ ਦੀ ਜਦੋਂ ਇਹ ਨੌਕਰੀ ਤੇ ਸੀ, ਪੂਰੀ ਦੁਨੀਆ ਦੇ ਵਿੱਚ ਇਹਨਾਂ ਦੇ ਕੰਮ ਦੀ ਜਿਹੜੀ ਧੁੰਮ ਪਈ ਸੀਗੀ। ਇਹਨਾਂ ਨੇ ਰਿਟਾਇਰਮੈਂਟ ਲਈ, ਰਿਟਾਇਰਮੈਂਟ ਤੋਂ ਬਾਅਦ ਇਸ ਵੇਲੇ ਜਿਹੜੇ ਇਹ ਆਪਣੀ ਸੇਵਾ ਦੇ ਤੌਰ ਤੇ ਸੰਸਥਾ ਦੇ ਵਿੱਚ ਕੰਮ ਕਰ ਰਹੇ ਆ, ਬਿਨਾਂ ਤਨਖਾਹ ਤੋਂ ਇਹ ਜਿਹੜੇ ਕੰਮ ਕਰ। ਬਰਸਾਤ ਨੇ ਜਿਹੜਾ ਆ ਵਿਪਤਾ ਪਾਈ ਪਈ ਆ। ਡਾਕਟਰ ਸਾਹਿਬ ਨਾਲ ਕਰਦੇ ਆ ਗੱਲ ਤੇ ਉਹਨਾਂ ਨੂੰ ਪੁੱਛ ਰਹੇ ਆ ਜੀ ਕਿ ਇਹਨਾਂ ਦੀਆਂ ਜਿਹੜੀਆਂ ਆ ਕੀ ਡਿਊਟੀਆਂ ਜਿਹੜੀਆਂ ਆ ਇਸ ਵੇਲੇ ਹੈਗੀਆਂ ਜੀ, ਤੇ ਕੀ ਇਹ ਆਪਣੇ ਮਨੋਂ ਜਿਹੜਾ ਆ ਕੀ ਇਹਨਾਂ ਦੇ ਵਲਵਲੇ ਆ ਜੀ, ਤੇ ਕਿਸ ਤਰ੍ਹਾਂ ਇਹ ਜਿਹੜਾ ਸਾਰਾ ਕੰਮ ਕਾਰ ਆ ਉਹ ਕਿਹੜੇ ਤਰੀਕੇ ਨਾਲ ਚਲਾਉਣਗੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਆਪ ਜੀ ਅੱਜ ਆਏ ਹੋ, ਅਜੀਤ ਵੱਲੋਂ ਤੁਹਾਡਾ welcome ਹੈ। ਇਹ ਜਿਹੜਾ ਸਥਾਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਹੈ, ਇਹਦੇ ਵਿੱਚ ਆਪ ਜੀ ਨੂੰ ਜਿੱਦਾਂ ਪਤਾ ਹੀ ਆ, ਸੋਸ਼ਲ ਮੀਡੀਆ ਤੋਂ ਵੀ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਜਿੱਥੇ ਜਿੱਥੇ ਲੰਗਰ ਸੇਵਾ ਦੀ ਚੱਲਦੀ ਸੀ ਲੰਗਰ ਦੀ ਸੇਵਾ, ਉੱਥੇ ਦਵਾਈਆਂ ਦਾ ਵੀ ਬਾਬਾ ਮਨਜੀਤ ਸਿੰਘ ਜੀ ਦਾ ਉਪਰਾਲਾ, ਗੁਰਲਿਆਕਤ ਸਿੰਘ ਬਰਾੜ ਬੈਠੇ ਆ ਇੱਥੇ, ਜਿਹੜਾ ਸੇਵਾ ਕਰ ਰਹੇ, ਨਿਭਾ ਰਹੇ ਆ। ਸੋ ਮੇਨ ਗੱਲ ਇਹ ਹੈ ਵੀ ਅੱਜ ਜਿਹੜਾ ਦੌਰ ਹੈ ਉਹ ਹੋਰ ਤਰ੍ਹਾਂ ਦਾ ਹੈ। ਅੱਜ ਇੱਦਾਂ ਦਾ ਆਊਟ ਜਿਹੜਾ ਰੀਚ ਏਰੀਆ ਸੀ ਉਹ ਆਊਟ ਰੀਚ ਏਰੀਆ ਬਣ ਗਿਆ। ਉਹ ਪਿੰਡ ਜਿਨ੍ਹਾਂ 'ਚ ਅਸੀਂ ਕਾਰਾਂ ਲੈ ਕੇ, ਸਾਧਨ ਲੈ ਕੇ ਚਲੇ ਜਾਂਦੇ ਸੀ, ਉਹ ਭਰਾ ਭੈਣ ਮਾਵਾਂ ਫਟਾਫਟ ਸਾਡੇ ਤੱਕ ਆ ਜਾਂਦੀਆਂ ਸੀ, ਹਸਪਤਾਲਾਂ 'ਚ ਆ ਜਾਂਦੇ ਸੀ, ਅੱਜ ਉਹ ਨਹੀਂ, ਸਟੱਕ ਹੋ ਗਏ। ਸੋ ਉੱਥੇ ਜਿਹੜੇ ਸਟੱਕ ਹੋ ਗਏ ਆ, ਅੱਜ ਅਸੀਂ ਤਾਂ ਵੈਸੇ ਹੀ ਪੰਜਾਬੀਆਂ ਦੀ ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਹੈ ਵੀ ਇਹ ਸੇਵਾ 'ਚ ਹੋਰਾਂ ਲਈ ਨਹੀਂ ਪਿੱਛੇ ਹਟੇ, ਅੱਜ ਤਾਂ ਪੰਜਾਬ 'ਚ ਆਪਣੇ ਭਰਾਵਾਂ 'ਤੇ ਪਈ ਹੈ। ਸੋ ਮੋਰ ਓਵਰ ਮੈਨੂੰ ਨਹੀਂ ਲੱਗਦਾ ਵੀ ਕੋਈ ਇੱਥੇ ਨਾਸਤਿਕ ਬੰਦਾ ਆ, ਸਾਰੇ ਆਸਤਿਕ ਬੰਦੇ ਆ। ਕੱਲ੍ਹ ਹੀ ਮੈਂ ਇੱਕ ਅਜੀਤ ਦੀ ਪੋਸਟ ਪੜ੍ਹ ਰਿਹਾ ਸੀ ਵੀ ਸੇਵਾ ਦੇ ਵਾਸਤੇ ਉਹਨਾਂ ਨੇ ਵੀ ਸਾਰਿਆਂ ਨੂੰ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਸ਼ੁਰੂਆਤ ਇੱਥੋਂ ਕੀਤੀ ਵੀ ਦਸ ਲੱਖ ਸੇਵਾ ਉਹਨਾਂ ਨੇ ਪਹਿਲਾਂ ਆਪਣੇ ਵੱਲੋਂ ਇਹਦੇ ਜਿਹੜੇ ਹੜ੍ਹ ਪੀੜਤਾਂ ਵਾਸਤੇ ਪਾਈ ਹੈ। ਅੱਜ ਮੈਂ ਥਿਆੜਾ ਸਾਹਿਬ ਇੱਦਾਂ ਵੀ ਮੈਨੂੰ ਲੱਗਦਾ ਹੁੰਦਾ ਵੀ ਆਪਾਂ ਇਹ ਕਹਿੰਦੇ ਨਾ ਵੀ ਕਿਨਕਾ ਇੱਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੈ, ਹੈ ਨਾ।
ਗਣੀ ਨਾ ਆਵੇ।
ਪਰ ਜਿਹੜਾ ਕਿਨਕਾ ਵਸਿਆ ਆ ਉਹਦਾ ਕੋਈ ਪੈਮਾਨਾ ਵੀ ਤਾਂ ਹੋਏਗਾ ਨਾ, ਕੋਈ ਇੰਡੀਕੇਟਰ ਤਾਂ ਵੀ ਹੋਊਗਾ ਵੀ ਇਹਨਾਂ ਬੰਦਿਆਂ 'ਚ ਕਿਨਕਾ ਵਸ ਗਿਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਸੋ ਇਹ ਤੋਂ ਵੱਡੀ ਹੋਰ ਕਿਹੜੀ ਪੈਮਾਨਾ ਆ ਅੱਜ ਜਿਹੜੇ ਬੰਦੇ ਨਿਸ਼ਕਾਮ ਅੱਗੇ ਹੋ ਕੇ ਤੁਰੇ ਹੋ ਆ, ਫੋਟੋਆਂ ਵੀਡੀਓਆਂ ਲਈ ਨਹੀਂ, ਉੱਥੇ ਸਿਰਫ ਇਸ ਪਰਪਜ਼ ਲਈ ਵੀ ਅਸੀਂ ਸੇਵਾ ਕਰਨੀ ਆ, ਪਹੁੰਚਾਉਣੀ ਆ। ਸੋਸ਼ਲ ਮੀਡੀਆ ਦਾ ਇਸਤੇਮਾਲ ਇਸ ਕਰਕੇ ਹੈ ਵੀ ਜਿਹੜੇ ਬੰਦਿਆਂ ਤੱਕ ਸਾਡੀ ਗੱਲ ਪਹੁੰਚੂਗੀ ਉਹ ਹੋਰ ਸੇਵਾ ਲਈ ਅੱਗੇ ਆਉਣਗੇ। ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ। ਸੋ ਅੱਜ ਦੌਰ ਇੱਦਾਂ ਦਾ ਆ ਵੀ ਜਿਹੜੀ ਬਹੁਤ ਜ਼ਿਆਦਾ ਮੈਂ ਸੋਚ ਰਿਹਾ ਸੀ ਵੀ ਯਾਰ ਅਸੀਂ ਤਾਂ ਸੇਵਾ ਹੀ ਕਰਨੀ ਨਾ ਥਿਆੜਾ ਸਾਹਿਬ, ਅਸੀਂ ਤਾਂ ਸਿਰਫ ਦਵਾਈ ਦੇਣੀ ਜਾਂ ਘਰਾਂ 'ਚ ਬੈਠੇ ਹੋ ਸੁੱਕੇ ਆ ਗਿੱਲੇ ਨਹੀਂ ਵੀ ਨਹੀਂ ਹੋਏ ਘਰਾਂ 'ਚ ਬੈਠੇ, ਹੈ ਨਾ, ਕੋਈ ਪਾਣੀ 'ਚੋਂ ਲੰਘ ਕੇ ਵੀ ਨਹੀਂ ਜਾਣਾ, ਅਸੀਂ ਤਾਂ ਸੇਵਾ ਹੀ ਦੇਣੀ ਨਾ।
ਬਿਲਕੁਲ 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 ਜੀ। ਬਰਸਾਤੀ ਮੌਸਮ, ਸਲਾਬ ਔਰ ਜਿਨ੍ਹਾਂ ਜਿਹੜੇ ਏਰੀਏ ਸਾਡੇ ਜਿੱਦਾਂ ਸੁਲਤਾਨਪੁਰ ਹੋਇਆ, ਗੁਰਦਾਸਪੁਰ ਹੋਇਆ, ਡੇਰਾ ਬਾਬਾ ਨਾਨਕ ਹੋਇਆ, ਉਹਨਾਂ ਤੇ ਪਾਣੀ ਦੀ ਮਾਰ ਬਹੁਤ ਜ਼ਿਆਦਾ ਵੱਡੀ ਪਈ ਆ।
ਹੂੰ ਹੂੰ ਹੂੰ
ਤੇ ਜਦੋਂ ਮੌਸਮ ਜੇ ਮੰਨ ਲਓ ਸੁਧਰਾ ਵੀ ਹੋ ਗਿਆ, ਸਾਫ਼ ਵੀ ਹੋ ਗਿਆ, ਤੇ ਮੈਨੂੰ ਲੱਗਦਾ ਆਉਣ ਵਾਲੇ ਜਿਹੜਾ ਸਮਾਂ ਹੈ ਉਹਦੇ ਵਿੱਚ ਬਿਮਾਰੀਆਂ ਵੀ ਜਿਹੜੀਆਂ ਜ਼ਰੂਰ ਫੈਲਣਗੀਆਂ ਜੀ।
ਹਾਂਜੀ ਹਾਂ ਥਿਆੜਾ ਸਾਹਿਬ, ਜਦੋਂ ਪਾਣੀ ਉਤਰਨਾ ਆ, ਪਸ਼ੂ ਮਰੇ ਹੋਏ ਆ, ਜਿਹੜਾ ਲਾਈਵ ਸਟਾਕ ਸਾਡਾ ਵਿੱਚ ਨੁਕਸਾਨ ਹੋ ਗਿਆ, ਉਹ ਜਦੋਂ ਉਹਦੇ ਨਾਲ ਜਿਹੜੀ ਬਿਮਾਰੀ ਫੈਲਣੀ ਆ, ਜਿਹਦੇ 'ਚ ਹੈਜ਼ਾ ਵੀ ਫੈਲਦਾ, ਪੀਲੀਆ ਵਰਗਾ ਰੋਗ ਆ, ਡਾਇਰੀਆ, ਦਸਤ ਤੇ ਸਕਿਨ ਦੀਆਂ ਡਿਜ਼ੀਜ਼ਸ, ਇਹ ਜਦੋਂ ਫੈਲਣੀਆਂ ਉਦੋਂ ਬਹੁਤ ਸਖਤ ਜ਼ਰੂਰਤ ਹੋਣੀ ਦਵਾਈਆਂ ਦੀ ਉਹਨਾਂ ਉਹਨਾਂ ਸੰਗਤਾਂ ਨੂੰ, ਉਹਨਾਂ ਪਿੰਡ ਵਾਸੀਆਂ ਨੂੰ, ਹੜ੍ਹ ਪੀੜਤਾਂ ਨੂੰ।
ਬਿਲਕੁਲ
ਅਸੀਂ ਡਟ ਜਾਈਏ ਸੇਵਾ 'ਚ, ਅਸੀਂ ਅੱਗੇ ਆਈਏ। ਮੈਡੀਸਨ ਦੀ ਜਿੱਥੋਂ ਲੋੜ ਹੈ ਭਰਾਵਾਂ ਨੂੰ, ਅਸੀਂ ਤਿਆਰ ਬੈਠੇ ਹਾਂ। ਐਂਬੂਲੈਂਸਾਂ ਪੰਜ ਸਾਡੇ ਕੋਲ ਹੈ ਲੰਗਰ ਸਥਾਨ ਤੇ, ਜਿੱਥੇ ਆਉਣ ਵਾਲੇ ਸਮੇਂ 'ਚ ਮੱਛਰਦਾਨੀਆਂ, ਮੋਸਕੀਟੋ ਨੈਟਸ ਦੀ ਬੜੀ ਜ਼ਰੂਰਤ ਪੈਣੀ, ਮੱਛਰ ਪੈਦਾ ਹੋ ਜਾਣਾ।
ਠੀਕ ਹੈ ਜੀ।
ਫਿਰ ਜਿਵੇਂ ਤੁਸੀਂ ਦੇਖੋਗੇ ਉਹਦੇ 'ਚ ਟਿਊਬਾਂ ਮਲਣ ਵਾਲੀਆਂ ਦੇ ਸਕਦੇ ਜਿਹਦੇ ਮੱਛਰ ਤੋਂ ਬਚਾਅ ਹੋ ਜਾਏ, ਟਾਰਚਾਂ ਵਗੈਰਾ, ਬੱਤੀ ਨਹੀਂ ਆ ਰਹੀ, ਬਿਜਲੀ ਨਹੀਂ ਆ ਰਹੀ, ਮਤਲਬ ਲੋੜ ਮੁਤਾਬਕ ਜਿਹੜੀ ਚੀਜ਼ ਚਾਹੀਦੀ ਆ ਉਹ ਮੁਹੱਈਆ ਕਰਾਈਏ, ਨਾ ਕਿ ਆਪਣੀ ਮਰਜ਼ੀ ਨਾਲ ਕਰੀਏ। ਔਰ ਇਹੀ ਨਿਸ਼ਕਾਮ ਸੇਵਾ ਆ, ਔਰ ਇਹਨੂੰ ਹੀ ਆਪਾਂ ਸਾਰੇ ਗੁਰਬਾਣੀ ਦੀਆਂ ਤੁਕਾਂ ਸਾਰੇ ਸੁਣਦੇ ਆ, ਸਾਰਿਆਂ ਦੇ ਦਿਲਾਂ 'ਚ ਵਸਦੀਆਂ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਵੈਸਣ ਪਾਈਏ।
ਸੇਵ ਕਮਾਈਐ ਤਾਂ ਦਰਗਹਿ।
ਦੂਜੀ ਮੇਰੀ ਸਾਰੀ ਸੰਗਤਾਂ ਨੂੰ ਸਨਿਮਰ ਬੇਨਤੀ ਵੀ ਮੈਂ ਕਰਦਾ ਤੁਹਾਡੇ ਥਰੂ ਵੀ ਹਰ ਵਰਗ ਜਿਹੜਾ ਆ ਉਹ ਜਿਹੜਾ ਅੱਗੇ ਆਵੇ ਸੇਵਾ 'ਚ। ਇੱਦਾਂ ਵੋਲੀਅਮ ਜਿਹੜਾ ਸਾਡਾ ਮੁਸੀਬਤ ਦਾ ਵੋਲੀਅਮ ਆ ਉਹ ਛੋਟਾ ਪੈ ਜਾਏ, ਜਿਹੜਾ ਉਹ 'ਚ ਸੇਵਾ ਦਾ ਪੱਖ ਐਡਾ ਉੱਚਾ ਹੋ ਜੇ ਵੀ ਜਿਹੜੀ ਉਹਨਾਂ ਦੀ ਜ਼ਰੂਰਤਾਂ ਜਿਹੜੀਆਂ ਨਾ, ਉਹਨਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ, ਦਵਾਈਆਂ ਜਾਂ ਜਿਹੜੀ ਵੀ ਚੀਜ਼, ਲੰਗਰ, ਜਿਹੜੀ ਵੀ ਚੀਜ਼ ਚਾਹੀਦੀ ਹੈ, ਉਹ ਐਡੀ ਵੱਡੀ ਵੋਲੀਅਮ 'ਚ ਹੋ ਜਾਏ ਵੀ ਉਹ ਸਾਡੇ ਲਈ ਉਹ ਲੱਗੇ ਵੀ ਨਹੀਂ ਕੋਈ ਨਹੀਂ, ਮੁਸੀਬਤ ਆਈ ਹੈ ਪਰ ਸੇਵਾ ਵਾਲਾ ਜਜ਼ਬਾ ਬਹੁਤ ਵੱਡਾ ਹੈ।
ਠੀਕ ਹੈ ਜੀ, ਧੰਨਵਾਦ। ਅੱਜ ਤੁਹਾਨੂੰ ਧੰਨ ਗੁਰੂ ਰਾਮਦਾਸ ਜੀ ਸੇਵਾ ਲੰਗਰ ਜਿਹੜਾ ਪੁਰਹੀਰਾਂ ਹੁਸ਼ਿਆਰਪੁਰ ਦਾ ਜਿਹੜਾ ਚੱਲਦਾ, ਉਹਦੇ ਸਾਰੇ ਦੇ ਜਿਹੜੇ ਆ ਮੌਕੇ ਦੇ ਹਾਲਾਤ ਦਿਖਾਏ ਗਏ ਆ। ਜਿਹੜੀ ਲੈਬੋਰਟਰੀ ਉਹਨਾਂ ਨਾਲ ਚੱਲਦੀ ਆ, ਚਲਾਈ ਗਈ ਆ, ਉਹ ਵੀ ਦਿਖਾਈ ਗਈ ਆ। ਜਿੱਥੇ ਇਹਨਾਂ ਵੱਲੋਂ ਪ੍ਰਸ਼ਾਦੇ ਦਾ ਲੰਗਰ ਜਿਹੜਾ ਚੱਲਦਾ ਆ, ਉਹਦੇ ਨਾਲ ਦਵਾਈਆਂ ਦਾ ਲੰਗਰ ਵੀ ਜਿਹੜਾ ਚਲਾਇਆ ਗਿਆ। ਸੇਵਾਦਾਰਾਂ ਵੱਲੋਂ ਜਿਹੜੀ ਆ ਗੱਲਬਾਤ ਕਰਨ ਤੇ ਪਤਾ ਲੱਗਾ ਕਿ ਇਸ ਜਿਹੜਾ ਆ ਸੰਸਥਾ ਇਹਦਾ ਤਕਰੀਬਨ ਗੱਡੀਆਂ ਦਾ ਤੇਲ ਦਾ ਜਿਹੜਾ ਖਰਚਾ ਆ ਮਹੀਨੇ ਦਾ ਉਹ ਛੇ ਸੱਤ ਲੱਖ ਰੁਪਈਆ ਹੈਗਾ ਜੀ। ਤੇ ਇੱਥੇ ਜਿਹੜੀ ਗੈਸ ਬਲਦੀ ਆ, ਇੰਨਾ ਕੁ ਖਰਚਾ ਮਹੀਨੇ ਦਾ ਉਹਦਾ ਲਾ ਪਾ ਕੇ ਜਿੰਨਾ ਸਾਰਾ ਇੱਥੇ ਦਾ ਦਵਾਈਆਂ ਦਾ ਖਰਚਾ ਜਿਹੜਾ ਆ ਸਾਰਾ ਟੋਟਲ ਮਹੀਨੇ ਦਾ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਜਿਹੜਾ ਖਰਚਾ ਉਹ ਆਉਂਦਾ ਆ ਜੀ। ਇਹ ਜਿਹੜੀ ਸੰਸਥਾ ਆ ਇਹ ਸਾਰਾ ਕੁਝ ਤੁਹਾਨੂੰ ਦਿਖਾ ਲਿਆ ਗਿਆ, ਮੌਕੇ ਦੇ ਹਾਲਾਤ ਦਿਖਾਲੇ ਗਏ, ਸੇਵਾਦਾਰਾਂ ਨਾਲ ਗੱਲਬਾਤ ਕਰਾਈ ਗਈ ਆ। ਮੈਂ ਨਸਰਾਲਾ ਤੋਂ ਸਤਵੰਤ ਸਿੰਘ ਥਿਆੜਾ ਦੀ Ajit WebTV ਦੇ ਲਈ ਵਿਸ਼ੇਸ਼ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਤੁਸੀਂ ਦੇਖ ਰਹੇ ਹੋ Ajit WebTV, ਮੈਂ ਸਤਵੰਤ ਸਿੰਘ ਥਿਆੜਾ Nasrala ਤੋਂ। ਦਰਸ਼ਕੋ, ਅੱਜ ਅਸੀਂ ਪੁਰਹੀਰਾਂ ਵਿਖੇ ਪਹੁੰਚੇ ਹਾਂ, ਜਿੱਥੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਂ ਤੇ ਲੰਗਰ ਸੇਵਾ ਚੱਲ ਰਹੀ ਹੈ। ਜਦੋਂ ਵੀ ਪੰਜਾਬ ਤੇ ਕੋਈ ਆਫਤ ਬਣੀ ਤੇ ਇਸ ਸੰਸਥਾ ਨੇ ਮੋਹਰੀ ਹੋ ਕੇ ਆਪਣੀ ਸੇਵਾ ਨਿਭਾਈ। ਇਸ ਵੇਲੇ।